ਬਹੁਤ ਵਧੀਆ ਢੰਗ ਨਾਲ ਕਹਿ ਸਕਦੇ ਹਾਂ ਕਿ ਹਰ ਹਲਕੇ 'ਚ ਮੇਰੀ ਕੰਪੇਨ ਜਿਹੜੀ ਵਰਕਰ ਆਪ ਚਲਾ ਰਹੇ ਆ। ਮੈਂ
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਵੀ ਬੀਜੇਪੀ ਦੇ ਵਿੱਚ ਹੀ ਵਿਰੋਧ ਆ, ਕਾਂਗਰਸ ਦੇ ਵਿੱਚ ਵੀ ਵਿਰੋਧ ਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਵਿਰੋਧ ਆ, ਵੀ ਅਕਾਲੀ ਦਲ 'ਚ ਵਿਰੋਧ ਨਹੀਂ ਹੈ?
ਹਾਂ ਤੁਸੀਂ ਨਾ ਜੀ ਇੱਕ ਚੀਜ਼ ਸਮਝੋ ਜੀ, ਹੁਣ ਕਾਂਗਰਸ ਆ, ਛੇ ਛੇ ਵਾਰੀ ਐਮ ਐਲ ਏ ਬਣੇ ਆ ਸਰਦਾਰ ਲਾਲ ਸਿੰਘ ਜੀ, ਹਰਦਿਆਲ ਕੰਬੋਜ ਵੀ ਦੋ ਵਾਰੀ ਬਣੇ ਆ, ਮਦਨ ਲਾਲ ਹੈਗੇ ਦੂਸਰੇ ਉਹਨਾਂ ਦੇ ਲੀਡਰ ਆ, ਜੇਲ੍ਹਾਂ 'ਚ ਵੀ ਬੈਠੇ ਆ ਕਈ ਲੀਡਰ।
ਹੂੰ ਬਿਲਕੁਲ। ਹੂੰ ਹੂੰ ਬੈਠੇ। ਹੂੰ
ਸੋ ਮਤਲਬ ਗਰਾਊਂਡ ਤੇ ਤਾਂ ਉਹ ਸੀਗੇ, ਕਾਡਰ ਉਹਨਾਂ ਦਾ ਸੀਗਾ।
ਹੂੰ ਬਿਲਕੁਲ। ਇੱਕ ਕਿਤੇ ਨਾ ਕਿਤੇ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਉਂਦੇ ਨੇ, ਲੱਡੂ ਵੰਡੇ ਜਾਂਦੇ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਕਹਿੰਦੇ ਸਾਨੂੰ ਬੂਸਟ ਮਿਲਿਆ ਕੇਜਰੀਵਾਲ ਦੇ ਬਾਹਰ ਆਉਣ। ਅਕਾਲੀ ਦਲ ਕਿਸ ਤਰ੍ਹਾਂ ਦੇਖਦਾ ਇਸ ਬੂਸਟ ਨੂੰ?
ਭਾਜੀ ਕੋਈ ਬੂਸਟ ਨਹੀਂ ਮਿਲਿਆ ਮੈਂ ਸਮਝਦਾ। ਤੁਸੀਂ ਦੇਖੋ ਵੀ ਉਹ ਕਿਹੜਾ ਬਰੀ ਹੋ ਕੇ ਆਇਆ ਹੈਗਾ ਸੀਐਮ ਦੇ ਮਨ 'ਚ ਹੈਗਾ।
ਹੂੰ ਹੂੰ ਅ, ਬਿਲਕੁਲ। ਸ਼ਰਮਾ ਜੀ, ਇੱਕ ਪਾਸੇ ਕੈਬਨਿਟ ਮਿਨਿਸਟਰ ਨੇ ਚੋਣ ਮੈਦਾਨ ਦੇ ਵਿੱਚ ਪਟਿਆਲਾ ਲੋਕ ਸਭਾ ਤੋਂ, ਇੱਕ ਪਾਸੇ ਐਨ ਕੇ ਸ਼ਰਮਾ ਨੇ, ਇੱਕ ਪਾਸੇ ਗਾਂਧੀ ਜੀ ਨੇ ਤੇ ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਆ। ਕਹਿੰਦੇ ਜਦੋਂ ਪਾਵਰ ਹੁੰਦੀ ਹੈ, ਪਾਵਰ ਦਾ ਇਸਤੇਮਾਲ ਤਾਂ ਸਰਕਾਰ ਕਰਦੀ ਹੈ ਜਾਂ ਨਹੀਂ ਕਰਦੀ?
ਦੇਖੋ ਭਾਜੀ, ਮੈਂ ਨਾ ਜੀ ਸਰਪੰਚੀ ਤੋਂ ਚੱਲਿਆ ਕਹਿ ਰਹੇ
ਹੂੰ ਰਾਜ ਸਭਾ ਮੈਂਬਰ ਰਾਘਵ ਚੱਡਾ ਇੰਗਲੈਂਡ ਕਿਉਂ ਬੈਠਾ?
ਭਾਜੀ, ਇੰਗਲੈਂਡ ਤਾਂ ਤੁਹਾਨੂੰ ਪਤਾ ਹੀ ਆ ਜੀ, ਜਿਹੜੀ ਈਡੀ ਇਹਨਾਂ ਨੇ ਜਦੋਂ ਠੱਗੀਆਂ ਮਾਰੀਆਂ ਨਾ ਜੀ,
ਹੂੰ ਹੂੰ
ਬਿਲਕੁਲ ਪਰਵਾਹ ਨਹੀਂ ਕਰੀ ਵੀ
ਬਿਲਕੁਲ। ਲਾਸਟ ਸਵਾਲ ਆ, ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਸਭ ਤੋਂ ਵੱਡੀ ਘਾਟ ਕਿਹੜੀ ਮਹਿਸੂਸ ਹੋ ਰਹੀ ਹੈ?
ਭਾਜੀ ਘਾਟ ਤਾਂ ਦੇਖੋ ਸਾਡੇ ਮਹਾਨ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ,
ਹਾਂ ਬਿਲਕੁਲ। ਹੂੰ
ਯਾਨੀ ਇੱਕ ਮਹਾਨਾਇਕ ਸੀਗੇ ਮਤਲਬ ਸਦੀ ਦੇ ਉਸ।
ਬਿਲਕੁਲ ਬਿਲਕੁਲ। ਲਾਸਟ ਸਵਾਲ ਆ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਟੀਚਰ ਕੀਤੀ ਹੈ ਮਾਂ ਜਗੀਰ ਕੌਰ ਨੂੰ, ਕੀ ਬਣਦੀ ਸੀ ਪਬਲਿਕ ਦੇ ਵਿੱਚ?
ਭਾਜੀ ਕਰੈਕਟਰ ਹੀ ਨਹੀਂ ਰਿਹਾ, ਅਸੂਲ ਹੀ ਨਹੀਂ ਰਹੇ ਹੈਗੇ। ਮਤਲਬ ਇਹ ਆ ਵੀ ਅੱਜ ਰਾਜਨੀਤੀ 'ਚ ਇੰਨਾ ਗੰਦਲ ਹੋ ਗਈ, ਕੋਈ ਕਿਸੇ ਤੇ ਪਰਸਨਲ ਅਟੈਕ ਕਰਦਾ, ਕਿਸੇ ਨੂੰ ਸ਼ਰਮ ਵੀ ਨਹੀਂ ਆਉਂਦੀ ਵੀ ਮੇਰੀ।
ਹੂੰ ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਆ ਜਿਹੜਾ ਸਿਖਰਾਂ ਤੇ ਭਖਾ ਦਿੱਤਾ, ਭਾਵੇਂ ਕਿ ਇੱਕ ਜੂਨ ਨੂੰ ਵੋਟਾਂ ਨੇ, ਚਾਰ ਤਰੀਕ ਨੂੰ ਨਤੀਜਾ ਸੀ। ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਪਟਿਆਲਾ ਲੋਕ ਸਭਾ ਤੋਂ ਐਨ ਕੇ ਸ਼ਰਮਾ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ, ਧੰਨਵਾਦ ਜੀ, thank
ਆ ਕਿਸ ਤਰ੍ਹਾਂ ਦੇਖਦੇ ਹੋ ਸ਼ਰਮਾ, ਚੋਣ ਕੰਪੇਨ ਨੂੰ ਕਿਸ ਤਰ੍ਹਾਂ ਦਾ ਹੁਲਾਰਾ ਮਿਲ ਰਿਹਾ?
ਭਾਜੀ ਪ੍ਰਮਾਤਮਾ ਦੀ ਕਿਰਪਾ ਆ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਮੈਂ ਸਾਰੀ ਪਟਿਆਲਾ ਲੋਕ ਸਭਾ ਹਲਕੇ ਦੀ ਸੀਨੀਅਰ ਲੀਡਰਸ਼ਿਪ, ਸਾਰੇ ਅਹੁਦੇਦਾਰ ਤੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਚਾਲੀ ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਢੰਗ ਨਾਲ ਕਹਿ ਸਕਦੇ ਹਾਂ ਕਿ ਹਰ ਹਲਕੇ 'ਚ ਮੇਰੀ ਕੰਪੇਨ ਜਿਹੜੀ ਵਰਕਰ ਆਪ ਚਲਾ ਰਹੇ ਆ। ਮੈਂ ਕਹਿ ਸਕਦਾ ਕਿ ਹੁਣ ਜਿਹੜੀ ਕੰਪੇਨ ਆ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਸ ਤਰ੍ਹਾਂ ਇੱਕ ਲੋਕ ਲਹਿਰ ਬਣ ਗਈ ਹੋਈ, ਮਤਲਬ ਇੱਕ ਪਲਾਨ ਢੰਗ ਨਾਲ, ਔਰ ਬੜਾ ਪਿਆਰ ਸਤਿਕਾਰ ਹੈ ਜਿਹੜਾ ਪਿਛਲੇ ਵੀਹ ਦਿਨਾਂ 'ਚ ਮੈਨੂੰ ਲੋਕਾਂ ਤੋਂ ਮਿਲਿਆ ਨਹੀਂ, ਮੇਰੀ ਉਮੀਦ ਤੋਂ ਕਿਤੇ ਵੱਧ ਪਿਆਰ ਆ ਬਜ਼ੁਰਗਾਂ ਦਾ, ਭਰਾਵਾਂ ਦਾ, ਮਾਇਆਂ ਦਾ, ਭੈਣਾਂ ਦਾ, ਬੜਾ ਸਤਿਕਾਰ ਮੈਨੂੰ ਮਿਲਿਆ ਹੈਗਾ।
ਬਿਲਕੁਲ ਬਿਲਕੁਲ। ਕਿੰਨੇ ਵਜੇ ਘਰੋਂ ਚੱਲਦੇ ਹੋ ਸ਼ਰਮਾ ਜੀ, ਸ਼ਾਮ ਨੂੰ ਕਿੰਨੇ ਵਜੇ ਘਰ ਵੜਦੇ ਹੋ? ਜਿਹੜਾ ਚੋਣ ਕੰਪੇਨ ਆ ਕਿੰਨਾ ਕੁ ਕੰਪਲੀਟ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੁਣ ਤੱਕ ਹੋ ਚੁੱਕਿਆ?
ਪਰਮਾਤਮਾ ਦੀ ਕਿਰਪਾ ਜੀ, ਮੈਂ ਦੂਸਰਾ ਰਾਊਂਡ ਜਿਹੜਾ ਨੌ ਹਲਕਿਆਂ 'ਚ ਸ਼ੁਰੂ ਕਰਿਆ ਹੋਇਆ, ਇੱਕ ਰਾਊਂਡ ਮੈਂ ਪਹਿਲਾਂ ਕੰਪਲੀਟ ਕਰਿਆ ਤਾਂ ਦੂਸਰਾ ਰਾਊਂਡ ਸਟਾਰਟ ਹੋ ਗਿਆ। ਉਸ ਤੋਂ ਪਹਿਲਾਂ ਪੰਜਾਬ ਬਚਾਓ ਯਾਤਰਾ ਇੱਕ ਹਲਕਾ ਸਮਾਣਾ ਰਹਿ ਗਿਆ, ਉਹ ਕੱਲ੍ਹ ਨੂੰ ਕਰਨ ਜਾ ਰਹੇ ਹਾਂ।
ਜੀ
ਔਰ ਵੱਡੀ ਗੱਲ ਆ ਕਿ ਸਾਡੇ ਵਿਰੋਧੀ ਜਿਹੜੇ ਕੰਪੇਨ 'ਚ ਬਹੁਤ ਜ਼ਿਆਦਾ ਪਿਛੜ ਚੁੱਕੇ ਆ, ਮਤਲਬ ਉਹਨਾਂ ਦੀ ਕੰਪੇਨ ਕਿਤੇ ਨੇੜੇ ਤੇੜੇ ਵੀ ਨਜ਼ਰ ਨਹੀਂ ਆਉਂਦੀ, ਕਿਉਂਕਿ ਸਾਡੇ ਨੌ ਦੇ ਨੌ ਹਲਕਾ ਇੰਚਾਰਜ ਡਟ ਕੇ ਮੈਦਾਨ 'ਚ ਉਤਰੇ ਹੋਏ ਆ, ਇਕੱਲੇ ਇਕੱਲੇ ਪਿੰਡ 'ਚ ਜਾ ਕੇ ਉਹ ਮੀਟਿੰਗਾਂ ਕਰ ਰਹੇ ਆ, ਮੇਰੀਆਂ ਮੀਟਿੰਗਾਂ ਕਰਵਾ ਰਹੇ ਆ। ਦੂਸਰੇ ਪਾਸੇ ਜਿਹੜੀ ਦਲ ਬਦਲੀਆਂ ਹੋਈਆਂ ਨਾ ਜੀ, ਹੁਣ ਬੀਜੇਪੀ ਦੀ ਆ, ਕਾਂਗਰਸ ਦੀ ਚਾਰ ਵਾਰੀ ਐਮਪੀ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ, ਫਿਰ ਸੀਐਮ ਰਿਹਾ ਉਹਨਾਂ ਦਾ ਪਰਿਵਾਰ, ਉਹ ਆਪਣਾ ਕਾਡਰ ਛੱਡ ਕੇ ਇੱਕ ਨਵੇਂ ਕਾਡਰ 'ਚ ਐਂਟਰੀ ਕਰੀ ਉਹਨਾਂ ਨੇ ਬੀਜੇਪੀ 'ਚ, ਤੇ ਜਿਹੜਾ ਬੀਜੇਪੀ ਦਾ ਐਗਜ਼ਿਸਟਿੰਗ ਕਾਡਰ ਤਾ ਉਹਨੂੰ ਇਗਨੋਰ ਕਰਕੇ ਹਰ ਨੌ ਹਲਕੇ 'ਚ ਉਹਨਾਂ ਨੇ ਆਪਣੇ ਬੰਦੇ ਕਾਂਗਰਸ ਤੋਂ ਲਿਆਣ ਕੇ ਫਿੱਟ ਕਰਦੇ, ਮਤਲਬ ਹਲਕਾ ਇੰਚਾਰਜ ਆਪਣੇ ਫਿੱਟ ਕਰਤੇ। ਕੰਪੇਨ ਜਿਹੜਾ ਐਗਜ਼ਿਸਟਿੰਗ ਕਾਡਰ ਤਾਂ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਨ ਲੱਗ ਗਿਆ। ਇਸ ਕਰਕੇ ਬੀਜੇਪੀ ਦਾ ਕਾਡਰ ਬੀਜੇਪੀ ਦੀ ਵਿਰੋਧਤਾ ਜਿਹੜਾ ਉਹ ਕਰ ਰਿਹਾ ਹੈਗਾ। ਇਸ
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਵੀ ਬੀਜੇਪੀ ਦੇ ਵਿੱਚ ਵੀ ਵਿਰੋਧ ਆ, ਕਾਂਗਰਸ ਦੇ ਵਿੱਚ ਵੀ ਵਿਰੋਧ ਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਵਿਰੋਧ ਆ, ਵੀ ਅਕਾਲੀ ਦਲ 'ਚ ਵਿਰੋਧ ਨਹੀਂ ਹੈ?
ਹਾਂ ਤੁਸੀਂ ਨਾ ਜੀ ਇੱਕ ਚੀਜ਼ ਸਮਝੋ ਜੀ, ਹੁਣ ਕਾਂਗਰਸ ਆ ਛੇ ਛੇ ਵਾਰੀ ਐਮਐਲਏ ਬਣੇ ਆ ਸਰਦਾਰ ਲਾਲ ਸਿੰਘ ਜੀ, ਹਰਦਿਆਲ ਕੰਬੋਜ ਵੀ ਦੋ ਵਾਰੀ ਬਣੇ ਆ, ਮਦਨ ਲਾਲ ਹੈਗੇ ਦੂਸਰੇ ਉਹਨਾਂ ਦੇ ਲੀਡਰ ਆ, ਜੇਲ੍ਹਾਂ 'ਚ ਵੀ ਬੈਠੇ ਆ ਕਈ ਲੀਡਰ ਸੋ ਮਤਲਬ ਗਰਾਊਂਡ ਤੇ ਤਾਂ ਉਹ ਸੀਗੇ, ਕਾਡਰ ਉਹਨਾਂ ਦਾ ਸੀਗਾ।
ਬਿਲਕੁਲ। ਬੈਠੇ ਨੇ।
ਨਵਾਂ ਕੈਂਡੀਡੇਟ ਗਾਂਧੀ, ਹੁਣ ਪ੍ਰੋਬਲਮ ਇਹ ਆ ਵੀ ਗਾਂਧੀ ਨੇ,
ਕੀ ਉਹਨਾਂ 'ਚ ਗੁੱਸਾ ਦਿਖ ਰਿਹਾ ਸ਼ਰਮਾ ਤੁਹਾਨੂੰ ਕਿਤੇ ਨਾ ਕਿਤੇ?
ਤੁਸੀਂ ਇੱਕ ਚੀਜ਼ ਦੇਖੋ ਨਾ ਜੀ, ਗਾਂਧੀ ਨੇ ਕਾਂਗਰਸ ਦੇ ਅਗੇਂਸਟ ਇੱਕ ਬਹੁਤ ਵੱਡੀ ਕੰਪੇਨ ਬਿਲਟ ਕਰੀ ਸੀ ਚੌਦਾਂ ਚ ਵੀ ਕਾਂਗਰਸ ਭ੍ਰਿਸ਼ਟਾਚਾਰੀ ਪਾਰਟੀ ਆ, ਕਾਂਗਰਸ ਨੇ ਦੇਸ਼ ਨੂੰ ਲੁੱਟਿਆ, ਇਹ ਖੂਨੀ ਪੰਜਾ ਆ, ਇਹ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ ਇਹਨਾਂ ਨੇ ਚੁਰਾਸੀ ਚ ਕਤਲਿਆ।
ਵੇਟ ਕਰ ਸੀ ਚੌਦਾਂ 'ਚ
ਇਹ ਕੰਪੇਨ ਬਿਲਟ ਕਰਕੇ ਉਹ ਜਿੱਤਿਆ ਸੀਗਾ, ਸਨ ਇਹ ਕੰਪੇਨ ਬਿਲਟ ਕਰਕੇ।
ਜਿੱਤੇ ਸੀ। ਬਿਲਕੁਲ।
ਹੁਣ ਜਦੋਂ ਉਹ ਵੋਟ ਮੰਗਣ ਕਾਂਗਰਸੀਆਂ ਕੋਲ ਜਾਂਦਾ ਆ, ਉੱਥੇ ਫਿਰ ਕੁਐਸਚਨ ਹੁੰਦੇ ਆ ਵੀ ਯਾਰ ਅੱਜ ਕਾਂਗਰਸ ਨਵੀਂ ਹੋ ਗਈ?
ਹੂੰ
ਕਿਆ ਗਾਂਧੀ ਜੀ ਨੇ ਜਿਹੜੇ ਪ੍ਰਿੰਸੀਪਲਾਂ ਦੀ ਉਹ ਗੱਲ ਕਰਦੇ ਸੀਗੇ, ਜਿਹੜੇ ਉਸੂਲਾਂ ਦੀ ਉਹ ਗੱਲ ਕਰਦੇ ਸੀਗੇ, ਕਿਆ ਗਾਂਧੀ ਜੀ ਨੇ ਹੁਣ ਕਰਪਸ਼ਨ ਨੂੰ ਐਕਸੈਪਟ ਕਰ ਲਿਆ?
ਹੂੰ ਬਿਲਕੁਲ।
ਕਿਆ ਕਾਂਗਰਸ ਨੂੰ ਅਕਾਲ ਤਖਤ ਸਾਹਿਬ ਜਾਂ ਚੁਰਾਸੀ ਤੋਂ ਜਿਹੜਾ ਉਹਨਾਂ ਨੂੰ ਛੁਟਕਾਰਾ ਦੇ ਦਿਆ ਗਾਂਧੀ ਜੀ ਨੇ? ਸੋ ਇਹ ਬੜੇ ਵੱਡੇ ਕੁਐਸਚਨ ਮਾਰਕ ਆ। ਅੱਜ ਤੁਸੀਂ ਦੇਖੋ ਵੀ ਜਿੰਨੇ ਹਲਕਾ ਇੰਚਾਰਜ ਆ, ਡਾਇਰੈਕਟਲੀ ਵਿਰੋਧ ਚ ਨਿਕਲੇ, ਡਾਇਰੈਕਟਲੀ ਉਹਨਾਂ ਨੇ ਰੈਲੀਆਂ ਕਰਕੇ ਵਿਰੋਧ ਕਰਿਆ ਔਰ ਕਾਂਗਰਸ ਦਾ ਕਾਡਰ ਗਾਂਧੀ ਨਾਲ ਤੁਰਨ ਨੂੰ ਤਿਆਰ ਨਹੀਂ ਹੈਗਾ।
ਹੂੰ ਬਿਲਕੁਲ। ਉਹਦਾ ਫਾਇਦਾ ਕਿਹਨੂੰ ਹੋਣਾ?
ਤੀਸਰੀ ਗੱਲ ਜਿਹੜੀ ਫਾਇਦੇ ਵਾਲੀ ਗੱਲ, ਮੇਰੀ ਜਿਹੜੀ ਕੰਪੇਨ ਆ ਨਾ ਜੀ, ਉਹ ਕੋਈ ਨੈਗੇਟਿਵ ਨਹੀਂ।
ਹੂੰ
ਮੈਂ ਤਾਂ ਸਿਰਫ ਲੋਕਾਂ ਨੂੰ ਇੱਕ ਬੇਨਤੀ ਕਰਦਾ ਵੀ ਮੇਰਾ ਕਿਰਦਾਰ ਮੇਰੀ ਕਾਰਗੁਜ਼ਾਰੀ, ਪਾਰਟੀ ਦਾ ਕਿਰਦਾਰ ਪਾਰਟੀ ਦੀ ਕਾਰਗੁਜ਼ਾਰੀ, ਕੌਣ ਪੰਜਾਬ ਦੇ ਹਿੱਤਾਂ ਦੀ ਲੜਾਈ ਲੜ ਸਕਦਾ, ਅੱਜ ਮੁੱਦਾ ਇਹ ਹੈਗਾ।
ਹੂੰ ਬਿਲਕੁਲ। ਹੂੰ
ਠੀਕ ਹੈ ਨਾ? ਕਿਹਨੇ ਪੰਜਾਬ ਦੇ ਲੜਾਈ ਉਹੀ ਲੜ ਸਕਦਾ ਜਿਹੜਾ ਪਹਿਲਾਂ ਲੜਦਾ ਰਿਹਾ, ਠੀਕ ਹੈ ਨਾ?
ਪਹਿਲਾਂ ਲੜਿਆ। ਹੂੰ
ਕਪੂਰੀ ਚ ਮੋਰਚਾ ਤੁਸੀਂ ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ, ਪੰਜਾਬੀ ਸੂਬੇ ਦਾ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੇ ਲੜਿਆ, ਐਮਰਜੈਂਸੀ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ, ਚਾਬੀਆਂ ਦਾ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ। ਜੇ ਕਪੂਰੀ ਚ ਸ਼੍ਰੋਮਣੀ ਅਕਾਲੀ ਦਲ ਧਰਨਾ ਨਾ ਲਾਂਦਾ, ਅੱਜ ਐਸ ਵਾਈ ਐਲ ਬਣੀ ਹੋਣੀ।
ਬਣੀ।
ਅੱਗੇ ਵੀ ਮਸਲੇ ਉਹੀ ਆ, ਕਿਸਾਨੀ ਦੀ ਲੜਾਈ ਆ, ਬੰਦੀ ਸਿੰਘਾਂ ਦੀ ਲੜਾਈ ਹੈਗੀ ਆ, ਸਟੇਟਾਂ ਦੇ ਵੱਧ ਅਧਿਕਾਰਾਂ ਦੀ ਗੱਲ ਆ।
ਕਿਸਾਨੀ ਦੀ ਲੜਾਈ ਆ,
ਹੁਣ ਭਾਖੜਾ ਡੈਮ ਤੋਂ ਸਾਡਾ ਮੈਂਬਰ ਹੀ ਰਿਮੂਵ ਕਰ ਦਿਆ ਉਹਨਾਂ ਨੇ, ਗੁਰਧਾਮਾਂ 'ਚ ਸਿੱਧੀ ਦਖਲਅੰਦਾਜ਼ੀ ਹੈ।
ਹੂੰ ਬਿਲਕੁਲ। ਦਖਲਅੰਦਾਜ਼ੀ। ਹੂੰ
ਇਹ ਲੜਾਈ ਪੰਜਾਬ ਦੇ ਲੋਕਾਂ ਨੂੰ ਸਮਝਣੀ ਪੈਣੀ ਵੀ ਕਿਹੜੀ ਪਾਰਟੀ ਲੜ ਸਕਦੀ।
ਹੂੰ ਬਿਲਕੁਲ। ਇੱਕ ਕਿਤੇ ਨਾ ਕਿਤੇ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਉਂਦੇ ਨੇ, ਲੱਡੂ ਵੰਡੇ ਜਾਂਦੇ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਕਹਿੰਦੇ ਸਾਨੂੰ ਬੂਸਟ ਮਿਲਿਆ ਕੇਜਰੀਵਾਲ ਦੇ ਬਾਹਰ ਆਉਣ। ਅਕਾਲੀ ਦਲ ਕਿਸ ਤਰ੍ਹਾਂ ਦੇਖਦਾ ਇਸ ਬੂਸਟ ਨੂੰ?
ਭਾਜੀ ਕੋਈ ਬੂਸਟ ਨਹੀਂ ਮਿਲਿਆ ਮੈਂ ਸਮਝਦਾ। ਤੁਸੀਂ ਦੇਖੋ ਵੀ ਉਹ ਕਿਹੜਾ ਬਰੀ ਹੋ ਕੇ ਆਇਆ ਹੈਗਾ, ਉਹ ਤਾਂ ਸਿਰਫ ਕੰਪੇਨ ਕਰਨ ਵਾਸਤੇ ਕੋਰਟ ਨੇ ਕਿਹਾ ਵੀ ਤੈਨੂੰ ਪਰੋਲ ਮਿਲੀ ਹੈ ਇੱਕ ਤਰੀਕੇ ਦੀ।
ਹੂੰ ਹੂੰ
ਉਹਨੇ ਪਹਿਲੀ ਤੋਂ ਬਾਅਦ ਫਿਰ ਜੇਲ੍ਹ 'ਚ ਜਾਣਾ ਹੈਗਾ, ਯਾਨੀ ਬਾਹਰ ਆਉਣ ਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਉਹ ਸਾਫ਼ ਸੁਥਰਾ ਹੋ ਕੇ ਆ ਗਿਆ।
ਫਿਰ ਜੇਲ੍ਹ 'ਚ ਜਾਣਾ।
ਪੂਰੀ ਦੁਨੀਆ ਨੂੰ ਪਤਾ ਵੀ ਉਹਨੇ ਸ਼ਰਾਬ ਦੇ ਅੰਦਰ ਘਟਾਲਾ ਕਰਿਆ, ਪੂਰੀ ਦੁਨੀਆ ਨੂੰ ਪਤਾ ਸੇਮ ਪਾਲਿਸੀ ਪੰਜਾਬ 'ਚ ਲਾਗੂ ਹੋਈ ਹੈ।
ਹੂੰ
ਪੂਰੀ ਦੁਨੀਆ ਬੀਜੇਪੀ ਦਾ ਵੀ ਦੋਗਲਾ ਚਿਹਰਾ ਦੇਖ ਰਹੀ ਹੈ। ਜੇ ਉਹਨਾਂ ਨੇ ਉੱਥੇ ਦਿੱਲੀ 'ਚ ਕੇਜਰੀਵਾਲ ਨੂੰ ਅੰਦਰ ਕਰਿਆ, ਇੱਥੇ ਭਗਵੰਤ ਮਾਨ ਨੂੰ ਕਿਉਂ ਨਹੀਂ ਕਰਿਆ?
ਕਿਉਂ ਨਹੀਂ ਕਰਿਆ?
ਕਿਉਂ? ਕਿਉਂਕਿ ਭਗਵੰਤ ਮਾਨ ਜਾ ਕੇ ਅਮਿਤ ਸ਼ਾਹ ਜੀ ਦੇ ਗੋਡੇ ਫੜਦਾ ਹੈਗਾ, ਉਹਦੀ ਡਾਇਰੈਕਸ਼ਨ ਤੇ ਚੱਲਦਾ ਹੈਗਾ, ਜੋ ਉਹ ਕਹਿੰਦੇ ਆ ਭਗਵੰਤ ਮਾਨ ਜੀ ਉਹ ਕਰਦੇ ਆ।
ਹੂੰ
ਇਸੇ ਕਰਕੇ ਤਾਂ ਪੰਜਾਬ 'ਚ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ।
ਹੂੰ
ਹੁਣ ਮੇਰੇ ਹਲਕੇ 'ਚ ਕਿਸਾਨ ਮਾਰਿਆ ਗਿਆ, ਕਿੰਨੀ ਕੁ ਕਾਰਵਾਈ ਹੋਈ?
ਹੂੰ ਬਿਲਕੁਲ।
ਉਸ ਤੋਂ ਪਹਿਲਾਂ ਗੋਲੀਆਂ ਚੱਲੀਆਂ, ਸ਼ਰੇਆਮ ਹਰਿਆਣਾ ਪੁਲਿਸ ਨੇ ਆ ਕੇ ਪੰਜਾਬ 'ਚ ਮਾਰੇ, ਕਿੰਨੀ ਕਾਰਵਾਈ? ਕਿਉਂ ਕਿਉਂ ਕਾਰਵਾਈ ਨਹੀਂ ਹੋਈ? ਕਾਰਵਾਈ ਇਸ ਕਰਕੇ ਨਹੀਂ ਹੋਈ ਵੀ ਭਗਵੰਤ ਮਾਨ ਅਮਿਤ ਸ਼ਾਹ ਦਾ ਚਮਚਾ ਬਣਿਆ ਹੋਇਆ। ਜਿਸ ਦਿਨ ਅਮਿਤ ਸ਼ਾਹ ਨੂੰ ਭਗਵੰਤ ਮਾਨ ਨੇ ਅੱਖਾਂ ਦਿਖਾਈਆਂ, ਉਹਨੇ ਕੇਜਰੀਵਾਲ ਦੀ ਤਰ੍ਹਾਂ ਚੱਕ ਕੇ ਅੰਦਰ ਠੋਕ ਦੇਣਾ ਉਹਨੂੰ। ਇਹ ਡਰ ਸੀਐਮ ਦੇ ਮਨ 'ਚ ਹੈਗਾ।
ਹੂੰ ਆ ਬਿਲਕੁਲ। ਸ਼ਰਮਾ ਜੀ, ਇੱਕ ਪਾਸੇ ਕੈਬਨਿਟ ਮਿਨਿਸਟਰ ਨੇ ਚੋਣ ਮੈਦਾਨ ਦੇ ਵਿੱਚ ਪਟਿਆਲਾ ਲੋਕ ਸਭਾ ਤੋਂ, ਇੱਕ ਪਾਸੇ NK ਸ਼ਰਮਾ ਨੇ, ਇੱਕ ਪਾਸੇ ਗਾਂਧੀ ਜੀ ਨੇ ਤੇ ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਆ। ਕਹਿੰਦੇ ਜਦੋਂ ਪਾਵਰ ਹੁੰਦੀ ਹੈ, ਪਾਵਰ ਦਾ ਇਸਤੇਮਾਲ ਤਾਂ ਸਰਕਾਰ ਕਰਦੀ ਹੈ ਜਾਂ ਨਹੀਂ ਕਰਦੀ?
ਦੇਖੋ ਭਾਜੀ, ਮੈਂ ਨਾ ਜੀ ਸਰਪੰਚੀ ਤੋਂ ਚੱਲਿਆ, ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਕੌਂਸਲ ਦਾ ਪ੍ਰਧਾਨ ਬਣਿਆ, ਮਿਨਿਸਟਰ ਰਿਹਾ, ਐਮਐਲਏ ਰਿਹਾ, ਔਰ ਮੈਂ ਇੱਕ ਪਿੰਡ 'ਚ ਪੈਦਾ ਹੋਇਆ, ਨੰਗੇ ਪੈਰ ਸਕੂਲ ਵੀ ਗਿਆ, ਇੱਥੇ ਤੱਕ ਪਹੁੰਚਿਆ, ਖੇਤੀ ਬਲਦਾਂ ਨਾਲ ਵੀ ਕਰੀ, ਟਰੈਕਟਰ ਨਾਲ ਵੀ ਕਰੀ।
ਹੂੰ
ਮੇਰੀ ਇੱਕ ਸੋਚ ਰਹੀ ਆ ਵੀ ਜੋ ਸੀਟ ਤੁਹਾਨੂੰ ਮਿਲੇ ਉਹਦੇ ਨਾਲ ਇਨਸਾਫ ਹੋਣਾ ਚਾਹੀਦਾ।
ਹੂੰ
ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਜਿਸ ਵੀ ਸੀਟ ਤੇ ਮੈਂ ਰਿਹਾ, ਤੁਸੀਂ ਜੱਜ ਕਰੋ ਵੀ ਮੈਂ ਉਹਦੇ ਨਾਲ ਇਨਸਾਫ ਕਰਿਆ ਕਿ ਨਹੀਂ ਕਰਿਆ।
ਹੂੰ ਹੂੰ
ਜੇ ਮੈਂ ਇਨਸਾਫ ਕਰਿਆ ਤਾਂ ਮੇਰਾ ਰਾਈਟ ਬਣਦਾ ਵੋਟਾਂ ਦਾ, ਜੇ ਮੈਂ ਨਹੀਂ ਕਰਿਆ ਤਾਂ ਮੇਰਾ ਬਿਲਕੁਲ ਹੱਕ ਨਹੀਂ ਬਣਦਾ। ਮੈਂ ਮੋਹਾਲੀ ਸ਼ਹਿਰ ਦੇਖੋ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਮੇਰਾ ਵਿਜ਼ਨ ਸੀਗਾ, ਕਿਉਂਕਿ ਮੈਂ ਉੱਥੇ ਹਲਕਾ ਇੰਚਾਰਜ ਸੀਗਾ, ਤਿੰਨ ਚੌਵੀ ਸੌ ਕਰੋੜ ਲੱਗਿਆ।
ਹੂੰ ਬਿਲਕੁਲ। ਹੂੰ
ਤਾਂ ਬਹੁਤੀ ਲੰਬੀ ਗੱਲ ਨਹੀਂ ਮੈਂ ਕਰਨੀ।
ਹੂੰ
ਜਿਹੜੀ I T city ਆਪਾਂ ਉੱਥੇ ਬਣਾਈ, ਅੱਜ ਤਿੰਨ ਸਾਢੇ ਤਿੰਨ ਲੱਖ ਬੱਚੇ ਨੂੰ ਸਿੱਧੇ ਜਾਂ ਅਸਿੱਧੇ ਤੌਰ ਤੇ ਉੱਥੇ ਰੁਜ਼ਗਾਰ ਮਿਲਿਆ ਮਿਲਿਆ ਨਾ ਜੀ?
ਬਿਲਕੁਲ, ਹੂੰ ਬਿਲਕੁਲ।
ਇਹ ਸਾਡੀ ਸੋਚ ਆ।
ਸੋਚਾ।
ਡੇਰਾਬੱਸੀ ਜੀਰਕਪੁਰ ਲਾਲੜੂ ਦੀ ਡਿਵੈਲਪਮੈਂਟ ਹੋਈ, ਮੇਰੇ ਹਲਕੇ ਨੂੰ ਇੰਡਸਟਰੀ ਜ਼ੋਨ ਡਿਕਲੇਅਰ ਕਰਾਇਆ, ਸਭ ਤੋਂ ਵੱਧ ਇੰਡਸਟਰੀ ਅੱਜ ਡੇਰਾਬੱਸੀ ਦੇ ਅੰਦਰ ਆ।
ਬਿਲਕੁਲ।
ਇਹ ਸਾਡਾ ਵਿਜ਼ਨ ਆ।
ਹੂੰ
ਹੁਣ ਪਟਿਆਲਾ ਲੋਕ ਸਭਾ ਹਲਕਾ ਹੈਗਾ, ਬੈਸਟ ਸੂਟਡ ਫॉर ਇੰਡਸਟਰੀ ਹੈਗਾ।
ਹੂੰ ਹੂੰ
ਇੱਥੇ I T industry ਵੀ ਆ ਸਕਦੀ ਹੈ, ਸਾਈਕਲ ਇੰਡਸਟਰੀ ਵੀ ਆ ਸਕਦੀ ਹੈ, ਐਗਰੋ ਬੇਸਡ ਇੰਡਸਟਰੀ ਵੀ ਆ ਸਕਦੀ ਹੈ। ਉਸ ਵਾਲੇ ਪਾਸੇ ਕਿਸੇ ਨੇ ਵੀ ਮੇਰੇ ਤੋਂ ਪਹਿਲਾਂ ਧਿਆਨ ਦਿਆ, ਜਦ ਕਿ ਉਹ ਪੰਜਾਬ ਦੇ ਸੀਐਮ ਰਹੇ ਹੈਗੇ ਜਿਹੜੇ ਇੱਥੋਂ ਐਮਪੀ ਲੜਦੇ ਨੇ।
ਹੂੰ
ਹੁਣ ਗਾਂਧੀ ਜੀ ਆ, ਉਹਦੀ ਬੈਲੈਂਸ ਸ਼ੀਟ ਦੇਖੋ ਤੁਸੀਂ।
ਹੂੰ ਸਰਕਾਰ ਦਾ ਕਿੰਨਾ ਕੁ ਅਸਰ ਰਹੂਗਾ ਇਸ ਚੋਣਾਂ ਦੇ ਵਿੱਚ?
ਜਿਹੜਾ
ਸਰਕਾਰ ਦਾ ਮੌਜੂਦਾ ਕੈਬਨਿਟ ਮਿਨਿਸਟਰ ਆ ਤੁਹਾਡੇ ਮੁਕਾਬਲੇ।
ਭਾਜੀ ਮੈਂ ਦੱਸਾਂ, ਕੈਬਨਿਟ ਮਿਨਿਸਟਰ ਆ, ਉਹਦਾ ਅਸਰ ਹੋਣਾ ਸੀਗਾ।
ਹੂੰ ਹੂੰ
ਇੱਕ ਸਿੰਗਲ ਕਾਰਗੁਜ਼ਾਰੀ ਲੈ ਕੇ ਜਾਂਦੇ।
ਹੂੰ
ਤੁਸੀਂ ਪਿੰਡਾਂ ਦੀ ਡਿਸਪੈਂਸਰੀਆਂ ਦਾ ਹਾਲ ਦੇਖ ਲਿਓ, ਡਾਕਟਰ ਨਹੀਂ ਉੱਥੇ, ਹਸਪਤਾਲਾਂ ਦੇ ਅੰਦਰ ਡਾਕਟਰ ਨਹੀਂ, ਦਵਾਈਆਂ ਨਹੀਂ ਮਿਲਦੀਆਂ ਹੈਗੀਆਂ।
ਹੂੰ
ਅੱਜ ਆ ਸਾਰਾ ਘੱਗਰ ਪੋਲਿਊਟ ਕਰ ਰਿਹਾ ਹੈਗਾ ਜ਼ਮੀਨ ਨੂੰ, ਕੈਂਸਰ ਸੱਤ ਪਰਸੈਂਟ ਪੰਜਾਬ 'ਚ ਇਨਕਰੀਜ਼ ਹੋ ਗਿਆ। ਸਰਕਾਰ ਦਾ, ਹੈਲਥ ਮਿਨਿਸਟਰੀ ਦਾ ਕੋਈ ਉੱਧਰ ਨੂੰ ਧਿਆਨ ਨਹੀਂ ਵੀ ਕਿਸ ਤਰ੍ਹਾਂ ਆਪਾਂ ਸੇਵ ਕਰਨਾ ਹੈਗਾ।
ਹੂੰ ਹੂੰ
ਇੱਕ ਸਿੰਗਲ ਢਾਈ ਸਾਲ ਦੀ ਅਚੀਵਮੈਂਟ ਇਸ ਸਰਕਾਰ ਦੀ ਨਹੀਂ।
ਹੂੰ
ਇੱਕ ਇਹਨਾਂ ਨੂੰ ਓਵਰ ਕੌਨਫੀਡੈਂਸ ਇਹ ਆ ਵੀ ਲੋਕਾਂ ਨੇ ਹਵਾ 'ਚ ਉਸ ਟਾਈਮ ਵੋਟਾਂ ਪਾ ਦੀਆਂ। ਅੱਜ ਵੀ ਹਰ ਪਿੰਡਾਂ 'ਚ ਲੇਡੀਜ਼ ਇਹਨਾਂ ਦੇ ਐਮਐਲਏ ਨੂੰ ਘੇਰ ਕੇ ਖੜ ਜਾਂਦੀਆਂ ਵੀ ਦਿਓ ਹਜ਼ਾਰ ਰੁਪਏ, ਨੌਜਵਾਨ ਹਰ ਪਿੰਡ 'ਚ ਆਪ ਵਾਲਿਆਂ ਨੂੰ ਘੇਰ ਕੇ ਖੜ ਰਹੇ ਵੀ ਦਿਓ ਸਾਨੂੰ ਰੁਜ਼ਗਾਰ, ਕਿਸਾਨ ਹਰ ਪਿੰਡ 'ਚ ਰੋਕ ਕੇ ਖੜ ਰਹੇ ਆ ਵੀ ਦਿਓ ਐਮਐਸਪੀ, ਦਿਓ ਖਰਾਬੇ ਦਾ ਪੰਜਾਹ ਹਜ਼ਾਰ ਰੁਪਈਆ।
ਦਿਓ ਹਜ਼ਾਰ ਰੁਪਈਆ। ਹੂੰ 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 ਹੂੰ
ਯਾਨੀ ਮਤਲਬ ਇੱਕ ਇੱਕ ਸਿੰਗਲ।
ਹੂੰ
ਮੈਂ ਇੱਥੇ ਚਲਾ ਗਿਆ ਭਗਵੰਤ ਮਾਨ ਜੀ ਦੇ ਨਵੇਂ ਸਹੁਰੇ ਆ, ਉਹਨੂੰ ਜਿਹੜੀ ਸੜਕ ਜਾਂਦੀ ਹੈ ਨਾ, ਚਲੋ ਨਵਾਂ ਨਵਾਂ ਚਾਅ ਹੁੰਦਾ, ਬੰਦਾ ਕੰਮ ਤਾਂ ਕਰਦੇ ਨਾ।
ਹੂੰ ਹੂੰ
ਤੁਸੀਂ ਦੇਖ ਲਿਓ ਵੀ ਇੱਕ ਸਾਈਕਲ ਵਾਲੇ ਨੇ ਮੇਰੀ ਗੱਡੀ ਦੇ ਅੱਗੇ ਸਾਈਕਲ ਲਾ ਲਿਆ, ਇੱਕ ਕਿਲੋਮੀਟਰ ਤੱਕ ਉਹਨੇ ਸਾਈਡ ਨਹੀਂ ਦੀ, ਇੰਨੀ ਟੁੱਟੀ ਪਈ ਆ ਸੜਕ ਸਾਰੀ।
ਹੂੰ
ਯਾਨੀ ਟੁੱਟੀਆਂ ਸੜਕਾਂ, ਓਵਰਫਲੋ ਹੁੰਦਾ ਪਾਣੀ।
ਹੂੰ
ਇੱਥੇ ਰਾਤ ਮੈਂ ਆ ਪਿੰਡ ਦਾ ਅਲੀ ਕਿਹੜਾ, ਉੱਥੇ ਰਾਤ ਮੀਟਿੰਗ ਤੀ ਬਹੁਤ ਵੱਡੀ ਸਾਡੀ।
ਹੂੰ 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 ਹੂੰ
ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਪੰਦਰਾਂ ਕਰੋੜ ਲਾਇਆ ਆਪਣੇ ਟਾਈਮ ਤੇ ਸਨੌਰ ਹਲਕੇ 'ਚ, ਤੇ ਨੈਸ਼ਨਲ ਹਾਈਵੇ ਦੇ ਉੱਤੇ ਸੀਵਰੇਜ ਓਵਰਫਲੋ ਹੋ ਕੇ ਚੱਲ ਰਿਹਾ ਹੈਗਾ।
ਹੂੰ
ਵੋਟਾਂ ਦੇ ਦਿਨਾਂ 'ਚ ਵੀ ਤੁਸੀਂ ਸੀਵਰ ਪ੍ਰੋਪਰ ਕਲੀਨ ਨਹੀਂ ਕਰਵਾ ਸਕਦੇ, ਤੁਸੀਂ ਵੋਟਾਂ ਤੋਂ ਬਾਅਦ ਕਿਆ ਕਰੋ?
ਹੁਣ ਦੋ ਸਾਲ 'ਚ ਕਿੰਨੇ ਕਰੋੜ ਰੁਪਇਆ ਲੱਗਿਆ ਪੰਜਾਬ ਦੀ ਡਿਵੈਲਪਮੈਂਟ ਤੇ?
ਭਾਜੀ ਫੁੱਟੀ ਕੌਡੀ ਨਹੀਂ ਲੱਗੀ, ਪੰਜਾਬ ਦਾ ਦਿਵਾਲੀਆ ਨਿਕਲ ਗਿਆ।
ਹੂੰ ਹੂੰ
ਤੁਸੀਂ ਹਾਲਾਤ ਦੇਖੋ, ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਸੈਲਰੀਆਂ ਕਰਮਚਾਰੀਆਂ ਦੀ ਪੰਜਾਬ 'ਚ ਤੀ, ਕਾਂਗਰਸ ਨੇ ਉਹਨਾਂ ਨੂੰ ਸੈਂਟਰ ਦੇ ਬਰਾਬਰ ਕਰਤਾ।
ਹੂੰ ਹੂੰ
ਅੱਜ ਤੁਸੀਂ ਹਾਲਾਤ ਦੇਖੋ ਵੀ ਕੇਂਦਰ ਦਾ ਡੀਏ ਹੈਗਾ ਪੰਜਾਹ ਪਰਸੈਂਟ ਤੇ ਪੰਜਾਬ 'ਚ ਮਿਲ ਰਿਹਾ ਹੈਗਾ ਅਠੱਤੀ ਪਰਸੈਂਟ, ਬਾਰਾਂ ਪਰਸੈਂਟ ਜਿਹੜੀ ਸੈਲਰੀਆਂ ਪੰਜਾਬ 'ਚ ਘੱਟ ਮਿਲ ਰਹੀਆਂ ਕੇਂਦਰ ਨਾਲੋਂ।
ਹੂੰ ਹੂੰ ਹੂੰ
ਪੰਜ ਸਾਲ ਦੇ ਏਰੀਅਰ ਨਹੀਂ ਮਿਲੇ।
ਹੂੰ
ਬਾਦਲ ਸਾਹਿਬ ਨੇ ਉਸ ਟਾਈਮ ਇਹ ਵੀ ਪਾਲਿਸੀ ਬਣਾਈ ਤੀ ਵੀ ਮੁਲਾਜ਼ਮਾਂ ਨੂੰ ਮਕਾਨ ਦੇਵਾਂਗੇ ਬਣਾ ਕੇ, ਉਹ ਉੱਥੇ ਦੀ ਉੱਥੇ ਠੱਪ ਰਹਿ ਗਈ।
ਹੂੰ
ਪੱਚੀ ਤਰੀਕ ਤੱਕ ਪੁਲਿਸ ਮੁਲਾਜ਼ਮਾਂ ਨੂੰ ਸੈਲਰੀਆਂ ਨਹੀਂ ਮਿਲੀਆਂ ਗੀਆਂ।
ਹੂੰ
ਅਗਲੇ ਮਹੀਨੇ ਪੱਚੀ ਪਰਸੈਂਟ ਸੈਲਰੀਆਂ ਜਿਹੜੀਆਂ ਤੁਸੀਂ ਦੇਖਿਓ ਸਾਰੇ ਮੁਲਾਜ਼ਮਾਂ ਦੀ ਤਿੰਨ ਮਹੀਨੇ ਡੈਫਰ ਹੋਣਗੀਆਂ।
ਹੂੰ
ਸਾਢੇ ਸੱਤ ਸੌ ਕਰੋੜ ਰੁਪਇਆ ਪਬਲਿਸਿਟੀ ਤੇ ਖਰਚ ਹੋ ਰਿਹਾ। ਜਿਹੜਾ ਕਣਕ ਤੇ ਦਾਲ ਡਿਸਟ੍ਰੀਬਿਊਸ਼ਨ ਤੇ ਅਸੀਂ ਤਰਤਾਲੀ ਕਰੋੜ ਰੁਪਇਆ ਖਰਚ ਕਰਦੇ ਤੇ ਇਹ ਛੇ ਸੌ ਅੱਸੀ ਕਰੋੜ ਰੁਪਇਆ ਖਰਚ ਕਰ ਰਹੇ ਹਾਂ।
ਹੂੰ
ਸੋ ਇਹ ਪੰਜਾਬ ਨੂੰ ਦਿੱਲੀ ਪੈਸਾ ਜਿਹੜਾ ਪੰਜਾਬ ਦਾ ਲੁੱਟ ਕੇ ਦਿੱਲੀ ਵਾਲੇ ਪਾਸੇ ਨੂੰ ਲੈ ਕੇ ਜਾ ਰਹੇ ਆ।
ਰਾਜ ਸਭਾ ਮੈਂਬਰ ਰਾਘਵ ਚੱਡਾ ਇੰਗਲੈਂਡ ਕਿਉਂ ਬੈਠਾ?
ਭਾਜੀ ਇੰਗਲੈਂਡ ਤਾਂ ਤੁਹਾਨੂੰ ਪਤਾ ਹੀ ਆ ਜੀ, ਜਿਹੜੀ ਈਡੀ ਆ, ਇਹਨਾਂ ਨੇ ਜਦੋਂ ਠੱਗੀਆਂ ਮਾਰੀਆਂ ਨਾ ਜੀ,
ਹੂੰ ਹੂੰ
ਬਿਲਕੁਲ ਪਰਵਾਹ ਨਹੀਂ ਕਰੀ ਵੀ ਕੋਈ ਜੱਜ ਕਰ ਰਿਹਾ, ਪੈਸੇ ਇਕੱਠੇ ਕਰੇ, ਲੁੱਟ ਕੇ ਦਿੱਲੀ ਲੈ ਗਏ, ਸਿੱਧੀਆਂ ਜਰਨਲ ਕਾਲਾਂ ਕਰੀਆਂ, ਉਹਨਾਂ ਨੇ ਕਾਲਾਂ ਰਿਕਾਰਡ ਕਰ ਲਈਆਂ, ਪੈਸੇ ਦਾ ਹਿਸਾਬ ਕਿਤਾਬ ਕਰ ਲਿਆ।
ਹੂੰ ਹੂੰ
ਉਹਨਾਂ ਨੂੰ ਪਤਾ ਤਾਂ ਕਿ ਫੰਡ ਮੈਨੇਜ ਰਾਘਵ ਚੱਡਾ ਕਰਦਾ ਤਾ।
ਹੂੰ
ਹੁਣ ਆਮ ਆਦਮੀ ਪਾਰਟੀ ਨੂੰ ਡਰ ਹੋ ਗਿਆ ਵੀ ਜੇ ਰਾਘਵ ਚੱਡਾ ਨੂੰ ਈਡੀ ਨੇ ਅਰੈਸਟ ਕਰ ਲਿਆ ਵੀ ਪਤਾ ਨਹੀਂ ਕਿੰਨੇ ਸੌ ਕਰੋੜ ਦਾ ਘਪਲਾ ਜਿਹੜਾ ਬਾਹਰ ਨਜ਼ਰ ਆਊਗਾ।
ਹੂੰ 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 ਬਿਲਕੁਲ
ਔਰ ਬੀਜੇਪੀ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਤਾਂ ਆਪਣੀ ਇਲੈਕਸ਼ਨ ਕੰਪੇਨ 'ਚ ਪ੍ਰੂਵ ਕਰਨਾ ਵੀ ਇਹ ਕਿੱਡਾ ਵੱਡਾ ਕਰਪਟ ਆ ਕੇਜਰੀਵਾਲ।
ਬਿਲਕੁਲ।
ਇਸ ਕਰਕੇ ਆਮ ਆਦਮੀ ਪਾਰਟੀ ਨੇ ਉਹਨੂੰ ਇੰਗਲੈਂਡ 'ਚ ਬਿਠਾ ਦਿਆ ਵੀ ਤੂੰ ਬਾਬਾ ਇਲੈਕਸ਼ਨ ਟਪਾ, ਫਿਰ ਦੇਖਾਂਗੇ ਕਿਆ ਕਰਨਾ।
ਹੂੰ ਬਿਲਕੁਲ। ਲਾਸਟ ਸਵਾਲ ਆ, ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਸਭ ਤੋਂ ਵੱਡੀ ਘਾਟ ਕਿਹੜੀ ਮਹਿਸੂਸ ਹੋ ਰਹੀ ਆ?
ਭਾਜੀ ਘਾਟ ਤਾਂ ਦੇਖੋ ਸਾਡੇ ਮਹਾਨ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਯਾਨੀ ਇੱਕ ਮਹਾਨਾਇਕ ਸੀਗੇ ਮਤਲਬ ਸਦੀ ਦੇ।
ਹਾਂ ਬਿਲਕੁਲ। ਹੂੰ ਬਿਲਕੁਲ।
ਉਸ ਉਹਨਾਂ ਨੇ ਹਰ ਵਰਗ ਨੂੰ ਨਾਲ ਲੈ ਕੇ ਤੁਰੇ, ਅਮਨ ਸ਼ਾਂਤੀ ਦੇ ਭਾਈਚਾਰਕ ਸਾਂਝ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇੱਕ ਸੁਨੇਹਾ ਸੀਗਾ।
ਸੁਨੇਹਾ ਸੀ।
ਪੰਜਾਬ 'ਚ ਬੀਜੇਪੀ ਨਾਲ ਜਿਹੜਾ ਸਮਝੌਤਾ ਕਰਿਆ ਤਾਂ ਕੋਈ ਵੋਟਾਂ ਵਾਸਤੇ ਨਹੀਂ ਕਰਿਆ।
ਹੂੰ
ਉਹਨਾਂ ਨੇ ਤੁਸੀਂ ਦੇਖੋ ਵੀ ਉੱਨੀ ਸੌ ਚੁਰਾਸੀ 'ਚ ਕਤਲੇਆਮ ਹੋਇਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਪੰਜਾਬ 'ਚ ਜਿਹੜੀ ਭਾਈਚਾਰਕ ਕੁੜੱਤਣ ਪੈਦਾ ਹੋ ਗਈ ਸੀ, ਉਸ ਕੁੜੱਤਣ ਨੂੰ ਖਤਮ ਕਰਨ ਵਾਸਤੇ ਉਹਨੇ ਬੀਜੇਪੀ ਨਾਲ ਸਮਝੌਤਾ ਕਰਿਆ। ਪਰ ਜਦੋਂ ਬੀਜੇਪੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਗਈ ਤਾਂ ਉਹਨਾਂ ਨੇ ਡਾਇਰੈਕਸ਼ਨ ਦੇਈ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਜੀ ਨੂੰ ਵੀ ਹੁਣ ਸਮਾਂ ਆ ਗਿਆ, ਡਟ ਕੇ ਲੜਾਈ ਲੜੋ। ਸੋ ਸ਼੍ਰੋਮਣੀ ਅਕਾਲੀ ਦਲ ਅੱਜ ਜਿਸ ਤਰ੍ਹਾਂ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਹਿੱਕ ਡਾਹ ਕੇ ਲੜਾਈ ਲੜਦਾ ਰਿਹਾ, ਅਸੀਂ ਤਾਂ ਆਪਣੇ ਆਪ ਨੂੰ ਤਿਆਰ ਕਰ ਰਹੇ ਹਾਂ ਉਹ ਡਟ ਕੇ ਲੜਾਈ ਜਿਹੜੀ ਲੜਨ ਵਾਸਤੇ। ਉਹਨਾਂ ਦੀ ਕਮੀ ਤਾਂ ਸਦਾ ਸਾਨੂੰ ਮਹਿਸੂਸ ਹੁੰਦੀ ਰਹੀ। ਹੁਣ ਵੀ ਦੇਖੋ, ਅਕਾਲੀ ਦਲ ਉਹਨਾਂ ਦੇ ਫਿਰ ਅਸੂਲ ਤੇ ਚੱਲ ਰਹੀ ਹੈ। ਤਿੰਨ ਟਿਕਟਾਂ ਹਿੰਦੂਆਂ ਨੂੰ ਸਭ ਤੋਂ ਪਹਿਲਾਂ ਅਨਾਉਂਸ ਕਰੀਆਂ, ਤਿੰਨੇ ਅਸੀਂ ਬੀਜੇਪੀ ਨੂੰ ਦਿੰਦੇ।
ਬਿਲਕੁਲ, ਹੂੰ ਬਿਲਕੁਲ।
ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਭ ਤੋਂ ਵੱਡੀ ਪਿਛਲੇ ਟਾਈਮ 'ਚ ਅਚੀਵਮੈਂਟ ਤੇ ਅਗਲਾ ਏਜੰਡਾ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ। ਜੇ ਸ਼ਾਂਤੀ ਹੋਊਗੀ ਤਾਂ ਤਰੱਕੀ ਹੋਊਗੀ, ਤਰੱਕੀ ਹੋਊਗੀ ਤਾਂ ਪੰਜਾਬ 'ਚ ਇੰਡਸਟਰੀ ਆਊਗੀ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ।
ਹੂੰ ਬਿਲਕੁਲ। ਲਾਸਟ ਸਵਾਲ ਆ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਟੀਚਰ ਕੀਤੀ ਹੈ ਮਾਂ ਜਗੀਰ ਕੌਰ ਨੂੰ, ਕੀ ਬਣਦੀ ਸੀ ਪਬਲਿਕ ਦੇ ਵਿੱਚ?
ਭਾਜੀ, ਕਰੈਕਟਰ ਹੀ ਨਹੀਂ ਰਿਹਾ, ਅਸੂਲ ਹੀ ਨਹੀਂ ਰਹੇ ਹੈਗੇ। ਮਤਲਬ ਇਹ ਆ ਵੀ ਅੱਜ ਰਾਜਨੀਤੀ 'ਚ ਇੰਨਾ ਗੰਦਲ ਹੋ ਗਈ, ਕੋਈ ਕਿਸੇ ਤੇ ਪਰਸਨਲ ਅਟੈਕ ਕਰਦਾ, ਕਿਸੇ ਨੂੰ ਸ਼ਰਮ ਵੀ ਨਹੀਂ ਆਉਂਦੀ ਵੀ ਮੇਰੀ ਮਾਂ ਭੈਣ ਕਿਆ ਹੋ ਸਕਦੀ ਹੈ। ਸੋ ਸਮਾਜਿਕ ਕਦਰਾਂ ਕੀਮਤਾਂ ਗਿਰ ਗਈਆਂ, ਲੀਡਰਾਂ ਦਾ ਪਤਾ ਨਹੀਂ ਲੱਗਦਾ ਸਵੇਰੇ ਕਿਹੜੀ ਪਾਰਟੀ 'ਚ ਹੁੰਦੇ ਆ, ਸ਼ਾਮ ਨੂੰ ਕਿਹੜੀਆਂ, ਥਰਡ ਨੂੰ ਕਿਹੜੀਆਂ।
ਹੂੰ
ਅੱਛਾ, ਪਾਰਟੀ ਦੇ ਹੈੱਡਾਂ ਨੂੰ ਇਹ ਹੋ ਗਿਆ ਪਤਾ ਨਹੀਂ ਲੀਡਰਾਂ ਨਾਲ ਹੀ ਵੋਟਾਂ ਚਲੀ ਜਾਂਦੀਆਂ।
ਹੂੰ
ਤੁਸੀਂ ਇਹਨਾਂ ਇਲੈਕਸ਼ਨਾਂ 'ਚ ਦੇਖਿਓ ਵੀ ਜਿਹੜੇ ਬੰਦੇ ਆ ਡਿਸਰਿਸਪੈਕਟ ਸ਼ੋਅ ਕਰਦੇ ਆ, ਸਾਡਾ ਵਿਚਾਰਧਾਰਕ ਲੜਾਈ ਆ, ਆਪਾਂ ਨੂੰ ਵਿਚਾਰਧਾਰਾ ਦੇ ਹਿਸਾਬ ਨਾਲ ਲੜਨੀ ਚਾਹੀਦੀ ਆ।
ਹੂੰ
ਕਿਸੇ ਤੇ ਪਰਸਨਲ ਕਮੈਂਟ ਕਰਨਾ, ਕਿਸੇ ਦੇ ਕਰੈਕਟਰ ਤੇ ਉਂਗਲੀ ਉਠਾਉਣਾ, ਮੈਂ ਸਮਝਦਾ ਕਿ ਕੂੜ ਪ੍ਰਚਾਰ ਬੰਦ ਹੋਣਾ ਚਾਹੀਦਾ।
ਹੂੰ
ਪਰ ਜਿਹੜੇ ਲੀਡਰ ਕਰਦੇ ਆ, ਪਤਾ ਨਹੀਂ ਜੇ ਲੋਕ ਉਹਨਾਂ ਨੂੰ ਕਿਸ ਤਰ੍ਹਾਂ ਲੈਂਦੇ ਆ। ਮੈਨੂੰ ਤਾਂ ਬਹੁਤ ਇਹ ਮਹਿਸੂਸ ਹੁੰਦਾ ਵੀ ਅੱਜ ਆਪਾਂ ਇੱਕ ਜਿਹੜੀ ਗਿਰਾਵਟ ਆਈ ਆ ਸਮਾਜ ਦੇ ਅੰਦਰ, ਉਹਦੇ ਵਾਸਤੇ ਬਹੁਤ ਸਾਰੇ ਲੀਡਰ ਵੀ ਜ਼ਿੰਮੇਵਾਰ ਆ, ਕਿਉਂਕਿ ਜਦੋਂ ਮੈਨੂੰ ਇੱਕ ਲੋਕ ਰੋਲ ਮਾਡਲ ਮੰਗਦੇ, ਮੇਰੇ ਮੂੰਹ ਤੋਂ ਕੋਈ ਗੱਲ ਜਾਊਗੀ, ਉਹ ਗੱਲ ਥੱਲੇ ਤੱਕ ਟਰੈਵਲ ਕਰੂਗੀ, ਮੇਰੇ ਵਰਕਰਾਂ 'ਤੇ ਵੀ ਉਹਦਾ ਅਸਰ ਪੈਣਾ, ਵਰਕਰਾਂ ਨੇ ਵੀ ਥੱਲੇ ਜਾ ਕੇ ਉਹੋ ਜਿਹੀ ਲੈਂਗੁਏਜ ਯੂਜ਼ ਕਰਨੀ, ਫਿਰ ਉਹਦਾ ਇੰਪੈਕਟ ਜਿਹੜਾ ਪਾਰਟੀ 'ਤੇ ਪੈਂਦਾ ਹੈਗਾ।
ਬਿਲਕੁਲ। ਹੂੰ ਹੂੰ ਪੈਂਦਾ, ਬਿਲਕੁਲ।
ਸੋ thank you.
ਧੰਨਵਾਦ ਤੁਹਾਡਾ Sharma ji. ਇਸ ਸਨ ਪਟਿਆਲਾ ਲੋਕ ਸਭਾ ਹਲਕਾ ਤੋਂ ਐਨ ਕੇ ਸ਼ਰਮਾ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ।